ਹਾਂਜੀ, ਅੱਜ ਜਿਹੜਾ ਆਪਾਂ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਹੈ, ਉਹ ਇਹਦੇ ਉੱਤੇ ਕਰਾਂਗੇ ਕਿ ਬੰਦੇ ਨੂੰ ਮੁਕਤੀ ਚਾਹੀਦੀ ਹੈ। ਤੇ ਜੇ ਮੁਕਤੀ ਚਾਹੀਦੀ ਹੈ, ਤੇ ਸਭ ਤੋਂ ਪਹਿਲਾ ਪ੍ਰਸ਼ਨ ਪੈਦਾ ਹੁੰਦਾ ਹੈ ਵੀ ਮੁਕਤੀ ਚਾਹੀਦੀ ਕਿਸ ਨੂੰ ਹੈ ਔਰ ਕਿਹਦੇ ਕੋਲੋਂ ਚਾਹੀਦੀ ਹੈ? ਮੁਕਤੀ ਕਿਸ ਨੂੰ ਚਾਹੀਦੀ ਹੈ? ਸਰੀਰ ਨੂੰ ਚਾਹੀਦੀ ਹੈ, ਆਤਮਾ ਨੂੰ ਚਾਹੀਦੀ ਹੈ ਜਾਂ ਸਾਡੀ ਸੁਰਤ ਨੂੰ ਚਾਹੀਦੀ ਹੈ, ਸੋਚ ਨੂੰ ਚਾਹੀਦੀ ਹੈ, ਸੁਭਾਅ ਨੂੰ ਚਾਹੀਦੀ, ਕਿਹਨੂੰ ਮੁਕਤੀ ਚਾਹੀਦੀ ਹੈ? ਹੁਣ ਸਭ ਤੋਂ ਪਹਿਲਾ ਨੁਕਤਾ ਹੈ ਨਾ ਜਿਹੜਾ, ਉਹ ਨੋਟ ਕਰ ਲਿਓ ਔਰ ਬੜਾ ਕੀਮਤੀ ਨੁਕਤਾ ਹੈ, ਇਹਨੂੰ ਹਮੇਸ਼ਾ ਪੱਲੇ ਬੰਨ੍ਹ ਕੇ ਰੱਖਿਓ, ਯਾਦ ਵਿੱਚ ਰੱਖਿਓ। ਮੁਕਤੀ ਦਾ ਸੰਬੰਧ, ਬੜੇ ਆਰਾਮ ਦੇ ਨਾਲ ਮੈਂ ਲਫ਼ਜ਼ ਬੋਲ ਰਿਹਾ, ਸਹਿਜੇ ਬੋਲ ਰਿਹਾ। ਮੁਕਤੀ ਦਾ ਸੰਬੰਧ ਸਾਡੇ ਜਿਊਣ ਦੇ ਨਾਲ ਹੈ, ਜ਼ਿੰਦਗੀ ਦੇ ਨਾਲ ਹੈ, ਸਾਡੇ ਮੌਤ ਦੇ ਨਾਲ, ਮੁਰਦਾਹਟ ਦੇ ਨਾਲ ਨਹੀਂ ਹੈ। ਮੁਕਤੀ ਦਾ ਸੰਬੰਧ ਜਿਉਂਦਿਆਂ ਦੇ ਨਾਲ ਹੈ, ਮਰਿਆਂ ਦੇ ਨਾਲ ਮੁਕਤੀ ਦਾ ਸੰਬੰਧ ਨਹੀਂ ਹੈ। ਵੇਖੋ, ਅਗਰ ਤੁਸੀਂ ਦੁਖੀ ਹੁੰਦੇ ਹੋ, ਤੁਹਾਡੇ ਅੰਦਰ ਕਾਮ ਦਾ ਵੇਗ ਚੱਲਦਾ ਹੈ, ਦਿਨੇ ਚੱਲਦਾ ਹੈ, ਰਾਤ ਚੱਲਦਾ ਹੈ, ਤੁਸੀਂ ਹਰ ਵਕਤ ਕਾਮ ਦੀ ਅੱਗ ਦੇ ਅੰਦਰ ਸੜਦੇ ਹੋ, ਕੁਰਝਦੇ ਹੋ, ਭੁੱਜਦੇ ਹੋ, ਤੇ ਹੁਣ ਇਹ ਜਿਉਂਦੇ ਜੀ ਦੇ ਨਾਲ ਹੋ ਰਿਹਾ ਹੈ ਜਾਂ ਮੁਰਦੇ ਦੇ ਨਾਲ ਹੋ ਰਿਹਾ ਹੈ? ਹੁਣ ਇਹ ਜੇ ਕਾਮ ਦੀ ਵਾਸ਼ਨਾ ਜਿਹੜੀ ਲਗਾਤਾਰ ਅੱਗ ਬਣ ਕੇ ਚੱਲਦੀ ਹੈ, ਦਰਿਆ ਬਣ ਕੇ ਅੰਦਰ ਚੱਲਦੀ ਹੈ, ਤੁਹਾਨੂੰ ਕਲਪਾਉਂਦੀ ਹੈ, ਨਾ ਸੌਣ ਦਿੰਦੀ ਹੈ, ਨਾ ਬਹਿਣ ਦਿੰਦੀ ਹੈ, ਨਾ ਖਲੋਣ ਦਿੰਦੀ ਹੈ, ਹਰ ਵਕਤ ਦੁਖੀ ਕਰਦੀ ਹੈ, ਇਹਦੇ ਤੋਂ ਮੁਕਤੀ ਚਾਹੀਦੀ ਹੈ। ਤੇ ਇਹਦੇ ਤੋਂ ਮੁਕਤੀ ਜਿਉਂਦੇ ਜੀ ਨੂੰ ਚਾਹੀਦੀ ਜਾਂ ਮੁਰਦੇ ਨੂੰ ਚਾਹੀਦੀ ਹੈ? ਜਦੋਂ ਮਰ ਹੀ ਗਏ, ਉਦੋਂ ਤੇ ਕਾਮ ਦੀ ਵਾਸ਼ਨਾ ਨੇ ਨੇੜੇ ਆਉਣਾ ਹੀ ਕਿੱਥੇ ਹੈ? ਕਾਮ ਦੀ ਵਾਸ਼ਨਾ ਹੈ ਅੱਜ, ਤੇ ਮੁਕਤੀ ਚਾਹੀਦੀ ਤੁਹਾਨੂੰ ਅੱਜ। ਸੁੱਖ ਕਦੋਂ ਮਿਲੇਗਾ? ਅੱਜ। ਤੇ ਮਿਲੇਗਾ ਕਿਵੇਂ? ਜਦੋਂ ਇਹਨਾਂ ਵਾਸ਼ਨਾਵਾਂ ਤੋਂ ਮੁਕਤ ਹੋਵੋਗੇ। ਹੁਣ ਕਾਮ ਤੋਂ ਮੁਕਤੀ ਚਾਹੀਦੀ ਅੱਜ, ਕ੍ਰੋਧ ਤੋਂ ਮੁਕਤੀ ਚਾਹੀਦੀ ਅੱਜ। ਤੁਸੀਂ ਲਗਾਤਾਰ ਕ੍ਰੋਧ ਕਰਦੇ ਹੋ, ਨਿੱਕੀ ਨਿੱਕੀ ਗੱਲ ਤੇ ਕ੍ਰੋਧ ਕਰਦੇ ਹੋ, ਨਾ ਕ੍ਰੋਧ ਕਰਨ ਵਾਲੀ ਗੱਲ ਤੇ ਵੀ ਬੜਾ ਵੱਡਾ ਬਵਾਲ ਖੜ੍ਹਾ ਕਰ ਦਿੰਦੇ ਹੋ, ਭੜਕ ਜਾਂਦੇ ਹੋ। ਤੁਹਾਡੇ ਪਰਿਵਾਰ ਦੇ ਅੰਦਰ ਤੁਹਾਡੇ ਕ੍ਰੋਧ ਕਰਕੇ ਬਖੇੜਾ ਰਹਿੰਦਾ ਹੈ, ਤੁਹਾਡੇ ਬਿਜ਼ਨਸ ਦੇ ਅੰਦਰ ਤੁਹਾਡੇ ਕ੍ਰੋਧ ਕਰਕੇ ਬਖੇੜਾ ਰਹਿੰਦਾ ਹੈ। ਰਾਹ ਚੱਲਦਿਆਂ ਤੁਸੀਂ ਕਿਸੇ ਦੇ ਨਾਲ ਬੋਲ ਕੇ ਰਾਜ਼ੀ ਨਹੀਂ, ਲੜ ਪੈਂਦੇ ਹੋ, ਕਿਉਂਕਿ ਹਰ ਵਕਤ ਕ੍ਰੋਧਿਤ ਰਹਿੰਦੇ ਹੋ। ਇਹਦੇ ਤੋਂ ਮੁਕਤੀ ਕਦੋਂ ਚਾਹੀਦੀ? ਅੱਜ ਚਾਹੀਦੀ ਹੈ ਨਾ, ਕਿਉਂਕਿ ਕ੍ਰੋਧ ਦੀ ਬਿਮਾਰੀ ਅੱਜ ਹੈ, ਬਿਮਾਰ ਅੱਜ ਹਾਂ, ਤੇ ਮੈਂ ਕਹਾਂਗਾ ਮਰਨ ਤੋਂ ਬਾਅਦ, ਮਰਨ ਤੋਂ ਬਾਅਦ ਤੇ ਬਿਮਾਰੀ ਰਹਿਣੀ ਨਹੀਂ। ਤੋ ਖੈਰ, ਕਾਮ ਤੋਂ ਮੁਕਤੀ ਚਾਹੀਦੀ ਅੱਜ, ਕ੍ਰੋਧ ਤੋਂ ਮੁਕਤੀ ਚਾਹੀਦੀ ਅੱਜ। ਹੰਕਾਰ ਜਿਹੜਾ ਸਿਰ ਦੇ ਉੱਤੇ ਵਜ਼ਨ ਚੁੱਕ ਕੇ ਚੱਲ ਰਹੇ ਹੋ ਵੀ ਦੂਜਾ ਮੈਨੂੰ ਰਾਮ ਸਲਾਮ ਕਰੇ, ਪਹਿਲ ਕਰੇ, ਮੈਂ ਕਿਉਂ ਕਰਾਂ? ਈਗੋ ਦੇ ਅੰਦਰ ਰਹਿੰਦੇ ਹੋ, ਕਾਲਰ ਚੁੱਕ ਚੁੱਕ ਕੇ ਚੱਲਦੇ ਹੋ, ਮੈਂ ਇੰਨੇ ਦੀ ਸ਼ਰਟ ਪਾਈ, ਮੈਂ ਇੰਨੇ ਦੀ ਸਪੈਕਸ ਲਾਈ, ਇੰਨੀ ਵੱਡੀ ਜੁੱਤੀ ਪਾਈ, ਮਹਿੰਗੀ ਪਾਈ, ਇੰਨੀ ਮਹਿੰਗੀ ਕਾਰ ਤੇ ਜਾ ਰਿਹਾ, ਇਹਨੇ ਮੈਨੂੰ ਪੁੱਛਿਆ ਨਹੀਂ ਵੀ ਤੇਰੀ ਕਾਰ ਮਹਿੰਗੀ ਹੈ, ਕਿੰਨੇ ਦੀ ਆਈ? ਉਹ ਜਿਹੜੀ ਈਗੋ ਤੋਂ ਮੁਕਤੀ, ਹੰਕਾਰ ਤੋਂ ਮੁਕਤੀ ਚਾਹੀਦੀ, ਅੱਜ ਚਾਹੀਦੀ। ਤੁਸੀਂ ਜਿੱਥੇ ਖਲੋਂਦੇ ਹੋ, ਘਰ ਪਾੜਨ ਦਾ ਯਤਨ ਕਰਦੇ ਹੋ, ਚੁਗਲੀ ਕਰਦੇ ਹੋ, ਪਤੀ ਪਤਨੀ ਨੂੰ ਪਾੜਨ ਦਾ ਯਤਨ, ਪਰਿਵਾਰਾਂ ਨੂੰ ਪਾੜਨ ਦਾ ਯਤਨ, ਭਾਈ ਭਾਈ ਨੂੰ ਪਾੜਨ ਦਾ ਯਤਨ, ਜਿੱਥੇ ਖਲੋਂਦੇ ਹੋ ਅੱਗ ਲਾਉਣ ਦਾ ਕੰਮ ਕਰਦੇ ਹੋ, ਚੁਗਲੀ ਕਰਦੇ ਹੋ, ਇਹਦੇ ਤੋਂ ਮੁਕਤੀ ਚਾਹੀਦੀ ਅੱਜ। ਈਰਖਾ ਇੰਨੀ ਹੈ ਵੀ ਤੁਹਾਨੂੰ ਕਿਸੇ ਦਾ ਚੰਗਾ ਘਰ ਦਿਸ ਪਏ ਤੇ ਸੜ ਜਾਂਦੇ ਹੋ, ਚੰਗਾ ਕਾਰੋਬਾਰ ਦਿਸ ਪਏ ਭੁੱਜ ਜਾਂਦੇ ਹੋ, ਕਿਸੇ ਦੀ ਪ੍ਰਭੁਤਾ ਤੁਹਾਡਿਆਂ ਕੰਨਾਂ ਵਿੱਚ ਪਏ ਤੇ ਅੱਗ ਬਬੂਲੇ ਹੋ ਜਾਂਦੇ ਹੋ, ਬਰਦਾਸ਼ਤ ਨਹੀਂ ਹੁੰਦੀ। ਉਹ ਤੁਹਾਨੂੰ ਤੰਗ ਕਰਦੀ, ਰਾਤ ਨੀਂਦ ਨਹੀਂ ਆਉਂਦੀ ਵੀ ਫਲਾਣੇ ਦਾ ਕਾਰੋਬਾਰ ਚੰਗਾ ਕਿਉਂ ਹੈ, ਉਹਦੇ ਧੀ ਪੁੱਤ ਚੰਗੇ ਕਿਉਂ ਨੇ, ਉਹਦਾ ਪੁੱਤ ਮੇਰੇ ਪੁੱਤ ਨਾਲੋਂ ਨੰਬਰ ਜ਼ਿਆਦੇ ਲੈ ਕੇ ਕਿਉਂ ਆਇਆ, ਉਹਦੀ ਧੀ ਮੇਰੀ ਧੀ ਨਾਲੋਂ ਚੰਗੀ ਕਿਉਂ ਹੈ। ਭਾਈ, ਇਹ ਸਾਰੀਆਂ ਬੁਰਾਈਆਂ ਨੇ ਜਿਹੜੀਆਂ ਤੁਹਾਨੂੰ ਅੱਜ ਦੁਖੀ ਕਰ ਰਹੀਆਂ ਨੇ, ਜਿਨ੍ਹਾਂ ਕਰਕੇ ਤੁਸੀਂ ਅੱਜ ਬਿਮਾਰ ਹੋ। ਇਹਨਾਂ ਤੋਂ ਮੁਕਤੀ ਵੀ ਅੱਜ ਚਾਹੀਦੀ। ਇਹ ਬਿਮਾਰੀ ਦਾ ਇਲਾਜ ਵੀ ਅੱਜ ਚਾਹੀਦਾ, ਮਰਨ ਤੋਂ ਬਾਅਦ ਨਾਲ ਨਾ ਇਹਨੂੰ ਜੋੜੋ। ਆ ਬਾਬਿਆਂ ਨੇ ਢਕੌਂਸਲੇ ਬਣਾਏ ਨੇ, ਮਰਨ ਤੋਂ ਬਾਅਦ ਨਹੀਂ, ਅੱਜ ਮੁਕਤੀ ਚਾਹੀਦੀ, ਅੱਜ। ਤੋ ਖੈਰ, ਕਾਮ, ਕ੍ਰੋਧ, ਲੋਭ, ਮੋਹ, ਨਿੰਦਾ, ਚੁਗਲੀ, ਈਰਖਾ, ਬਖੀਲੀ, ਠੱਗੀ, ਦਵੈਸ਼ ਭਾਵਨਾ, ਜਿਹੜੀਆਂ ਤੁਹਾਨੂੰ ਚੈਨ ਨਹੀਂ ਲੈਣ ਦਿੰਦੀਆਂ, ਇਹਦੇ ਤੋਂ ਆਪਣੀ ਸੁਰਤ ਨੂੰ ਆਜ਼ਾਦ ਕਰੋ, ਸੋਚ ਨੂੰ ਆਜ਼ਾਦ ਕਰੋ, ਸੁਭਾਅ ਇਹਦੇ ਤੋਂ ਪਾਸੇ ਕਰੋ, ਆਪਣੇ ਆਪ ਨੂੰ ਪਾਸੇ ਕਰੋ। ਇੱਕ ਗੱਲ ਮੈਂ ਹੋਰ ਕਹਿ ਦਿੰਨਾ, ਜਦੋਂ ਕਿਧਰੇ ਕੋਈ ਪਰੇ ਪੰਚਾਇਤ ਹੋਵੇ, ਮੰਨ ਲਓ ਕਿਧਰੇ ਪਰੇ ਪੰਚਾਇਤ ਹੈ ਤੇ ਉਸ ਪਰੇ ਪੰਚਾਇਤ ਦੇ ਅੰਦਰ ਪੰਚਾਇਤੀ ਲੋਕ ਕਹਿ ਦਿੰਦੇ ਨੇ ਵੀ ਵੇਖੋ ਫਲਾਣਾ ਸਿਆਂ, ਤੇਰੇ ਉੱਤੇ ਲੱਗਾ ਸੀ ਦੋਸ਼, ਤੈਨੂੰ ਅਸੀਂ ਐਸ ਦੋਸ਼ ਤੋਂ ਅੱਜ ਮੁਕਤ ਕਰਦੇ ਹਾਂ। ਆਮ ਇਹ ਗੱਲ ਕਹਿੰਦੇ ਨੇ ਨਾ ਕਿ ਤੇਰੇ ਤੇ ਦੋਸ਼ ਲੱਗਾ ਸੀ, ਤੈਨੂੰ ਐਸ ਦੋਸ਼ ਤੋਂ ਅਸੀਂ ਮੁਕਤ ਕਰਦੇ ਹਾਂ। ਇਹਦਾ ਮਤਲਬ ਗੁਨਾਹ ਤੋਂ ਮੁਕਤੀ ਮਿਲਣੀ, ਉਹਦੇ ਨਾਂ ਤੇ ਗਲਤੀ ਮੜ੍ਹੀ ਗਈ ਸੀ, ਦੋਸ਼ ਮੜ੍ਹਿਆ ਗਿਆ ਸੀ, ਉਹਦੇ ਤੋਂ ਮੁਕਤ ਕੀਤਾ। ਇਹ ਮਰਨ ਤੋਂ ਬਾਅਦ ਕੀਤਾ ਜਾਂ ਜਿਉਂਦੇ ਜੀ ਕੀਤਾ? ਅੱਜ ਕੀਤਾ ਹੈ ਨਾ। ਤੇ ਜੇ ਗੁਨਾਹਗਾਰੀ ਉਹਨੂੰ ਸਾਬਤ ਕਰ ਦਿੰਦੇ ਪੰਚਾਇਤ ਵਾਲੇ, ਤੇ ਪਿੰਡ ਦੇ ਅੰਦਰ ਬੇਇੱਜ਼ਤ ਹੋਣਾ ਸੀ, ਕਲੰਕਿਤ ਹੋਣਾ ਸੀ, ਉਹਦਾ ਨਾਂ ਕਲੰਕਿਤ ਹੋਣਾ ਸੀ। ਤੋ ਖੈਰ, ਤਾਂ ਮੈਂ ਕਹਿਣਾ ਵੀ ਜਿਹੜੇ ਦੋਸ਼ ਨੇ, ਦੋਸ਼ਾਂ ਤੋਂ ਆਪਣੇ ਆਪ ਨੂੰ ਮੁਕਤ ਕਰੋ, ਜਿਹਦੀ ਲੋੜ ਅੱਜ ਹੈ। ਤੁਸੀਂ ਨਜ਼ਾਕਤ ਦੇ, खुदा जब हुस्न देता है तो नज़ाकत आ ही जाती है। ਮੈਨੂੰ ਇੱਕ ਬੋਲ ਚੇਤੇ ਆਇਆ, ਤੁਸੀਂ ਹੁਸਨ ਦੀ ਈਗੋ ਦੇ ਅੰਦਰ ਹੋ, ਪੈਸੇ ਦੀ ਈਗੋ ਦੇ ਅੰਦਰ ਹੋ, ਦੋ ਗੁਣ ਕੋਲ ਆ ਗਏ ਉਹਦੀ ਈਗੋ ਦੇ ਅੰਦਰ ਹੋ, ਇੱਥੋਂ ਆਪਣੇ ਆਪ ਨੂੰ ਮੁਕਤ ਕਰੋ। ਇੱਕ ਗੱਲ ਹੋਰ, ਉਪਮਾ ਤੋਂ ਮੁਕਤ ਕਰੋ ਵੀ ਲੋਕ ਮੇਰੀ ਆਣ ਕੇ ਝੂਠੀ ਉਸਤਤ ਖੁਸ਼ਾਮਦ ਕਰਦੇ ਨੇ, ਪਰ ਮੈਨੂੰ ਤੇ ਪਤਾ ਹੈ ਨਾ ਵੀ ਮੈਂ ਕੀ ਹਾਂ। ਤੁਹਾਨੂੰ ਨਹੀਂ ਪਤਾ ਤੁਹਾਡੇ ਬਾਰੇ ਤੁਸੀਂ ਕੀ ਹੋ। ਜੇ ਚਾਰ ਸੱਜਣਾਂ ਨੇ ਆਣ ਕੇ ਕਹਿ ਦਿੱਤਾ, ਫਲਾਣਾ ਸਿਆਂ ਤੂੰ ਤੇ ਬੜਾ ਚੰਗਾ, ਬੜਾ ਦਾਨੀ, ਬੜਾ ਗੁਰਮੁਖ, ਬੜਾ ਭਲਾ, ਬੜੀ ਚੰਗੀ ਸੋਚ ਵਾਲਾ, ਹੁਣ ਉਹਨਾਂ ਦੀਆਂ ਗੱਲਾਂ ਸੁਣਨਾ ਹੈ ਤੇ ਈਗੋ ਵਿੱਚ ਆ ਜਾਣਾ। ਤੈਨੂੰ ਨਹੀਂ ਪਤਾ ਵੀ ਇਹ ਜੋ ਕਹਿ ਰਹੇ ਨੇ, ਇਹ ਸੱਚ ਕਹਿ ਰਹੇ ਨੇ ਜਾਂ ਸੱਚ ਕੁਝ ਹੋਰ ਹੈ। ਸੱਚ ਦੇ ਬਾਰੇ ਤੈਨੂੰ ਤੇ ਭੁਲੇਖਾ ਨਹੀਂ ਨਾ, ਤੇ ਫਿਰ ਤੂੰ ਕਿਉਂ ਨਹੀਂ ਉਹਦੀਆਂ ਗੱਲਾਂ ਨੂੰ ਸੁਣ ਕੇ ਸੰਤੁਲਨ ਵਿੱਚ ਰਹਿੰਦਾ? ਕਿਉਂ ਨਹੀਂ ਆਪਣਾ ਬੈਲੈਂਸ ਰੱਖ ਪਾਉਂਦਾ? ਤੈਨੂੰ ਪਤਾ ਹੈ ਤੇਰੇ ਬਾਰੇ। ਉਪਮਾ ਤੋਂ, ਨਿੰਦਾ ਤੋਂ, ਚੁਗਲੀ ਤੋਂ ਆਪਣੇ ਆਪ ਨੂੰ ਮੁਕਤ ਕਰਨਾ ਹੈ, ਜਿਹਦੀ ਲੋੜ ਅੱਜ ਹੈ। ਇੱਕ ਗੱਲ ਹੋਰ, ਕਿਸੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਵੀ ਮੈਂ ਮੁਕਤ ਹੋ ਗਿਆ, ਮੁਕਤ ਹੋਵਾਂਗਾ, ਨਹੀਂ ਹੋਵਾਂਗਾ। ਇਹਦਾ ਪੈਮਾਨਾ ਤੇ ਭਾਈ ਤੁਸੀਂ ਖੁਦ ਹੋ। ਕਿ ਤੈਨੂੰ ਨਹੀਂ ਪਤਾ ਵੀ ਤੇਰੇ ਅੰਦਰੋਂ ਨਿੰਦਾ ਘਟ ਗਈ, ਚੁਗਲੀ ਘਟ ਗਈ, ਈਰਖਾ ਘਟ ਗਈ, ਹੰਕਾਰ ਘਟ ਗਿਆ, ਵਾਸ਼ਨਾ ਘਟ ਗਈ, ਕ੍ਰੋਧ ਘਟ ਗਿਆ, ਕਾਮ ਘਟ ਗਿਆ, ਜਿੰਨੀਆਂ ਬੁਰੀਆਂ ਆਦਤਾਂ ਨੇ ਘਟ ਗਈਆਂ ਜਾਂ ਨਹੀਂ ਘਟੀਆਂ, ਤੈਨੂੰ ਨਹੀਂ ਪਤਾ? ਤੈਨੂੰ ਪਤਾ ਹੈ ਨਾ? ਤੂੰ ਖੁਦ ਨੂੰ, ਆਪਣੇ ਆਪ ਨੂੰ ਪੈਮਾਨੇ ਦੇ ਨਾਲ, ਆਪਣੇ ਦੇ ਨਾਲ ਵੇਖ ਬਈ ਤੂੰ ਖਲੋਤਾ ਕਿੱਥੇ ਹੈ। ਤੇ ਜੇ ਤੂੰ ਕਵੇਂ ਇੱਕ ਜਪਜੀ ਦਾ ਪਾਠ ਕਰਕੇ, ਕਿਸੇ ਨੇ ਬਾਬੇ ਨੇ ਕਿਹਾ ਵੀ ਅੱਜ ਜਪਜੀ ਦਾ ਪਾਠ ਕਰ ਤੇ ਤੈਨੂੰ ਮੁਕਤੀ ਮਿਲ ਜੇਗੀ ਅਗਲੇ ਜਨਮ ਦੇ ਅੰਦਰ, ਭੁਲੇਖੇ ਵਿੱਚ ਨਾ ਰਹੀਂ। ਜੇ ਤੂੰ ਅੱਜ ਬੰਧਨਾਂ ਤੋਂ ਮੁਕਤ ਨਾ ਹੋਇਆ ਤੇ ਕੋਈ ਤੈਨੂੰ ਮੁਕਤੀ ਮਕਤੀ ਨਹੀਂ ਮਿਲੇਗੀ। ਜੰਮਦਾ ਰਹੇਗਾ, ਸੁਭਾਅ ਕਰਕੇ, ਸੋਚ ਕਰਕੇ ਮਰਦਾ ਰਹੇਗਾ। ਰੋਜ਼ ਹੀ ਕਈ ਜੂਨੀਆਂ ਵਿੱਚ ਜੰਮਦਾ ਹੈ ਤੇ ਕਈ ਜੂਨੀਆਂ ਵਿੱਚ ਮਰਦਾ ਹੈ ਤੂੰ। ਇੱਕ ਵਾਰੀ ਕਦੇ ਗਿੱਦੜ ਹੁੰਨਾ ਹੈ, ਕਦੇ ਸ਼ੇਰ ਹੁੰਨਾ ਹੈ, ਕਦੇ ਸੱਪ ਹੁੰਨਾ ਹੈ। ਜਦੋਂ ਡੰਗ ਮਾਰਨਾ ਹੈ, ਸੱਪ ਨਹੀਂ ਤੇ ਹੋਰ ਕੀ ਹੁੰਦਾ ਹੈ? ਈਰਖਾ ਕਰਕੇ ਕਿਸੇ ਦਾ ਘਰ ਤਬਾਹ ਕਰਨਾ ਹੈ, ਸੱਪ ਨਹੀਂ ਤੇ ਹੋਰ ਕੀ ਹੁੰਦਾ ਹੈ? ਹਰ ਵਕਤ ਜ਼ਹਿਰ ਉਗਲਣਾ ਹੈ, ਸੱਪ ਨਹੀਂ ਤੇ ਹੋਰ ਕੀ ਹੈ? ਇਹ ਮੈਂ ਸੁਭਾਅ ਦੇ ਸੰਬੰਧੀ ਇੱਕ ਵੀਡੀਓ ਫੇਰ ਕਿਸੇ ਵਕਤ ਸਾਂਝੀ ਕਰਾਂਗਾ। ਤੋ ਅੱਜ ਮੈਂ ਦੁਬਾਰਾ ਉਹ ਗੱਲ ਰਿਪੀਟ ਕਰਦਾ ਹਾਂ ਵੀ ਮੁਕਤੀ ਦਾ ਸੰਬੰਧ ਤੁਹਾਡੇ ਜਿਊਣ ਦੇ ਨਾਲ ਹੈ, ਜ਼ਿੰਦਗੀ ਦੇ ਨਾਲ ਹੈ, ਮਰਨ ਦੇ ਨਾਲ ਨਹੀਂ ਹੈ। ਮੁਕਤੀ ਦਾ ਪੈਮਾਨਾ ਤੁਸੀਂ ਖੁਦ ਹੋ। ਮੁਕਤੀ ਦਾ ਪੈਮਾਨਾ ਕਿਸੇ ਕੋਲੋਂ ਪੁੱਛਣ ਦੀ ਲੋੜ ਨਹੀਂ ਕਿ ਮਰਨ ਤੋਂ ਬਾਅਦ ਮੁਕਤ ਹੋਵਾਂਗਾ, ਨਹੀਂ ਹੋਵਾਂਗਾ, ਕਦੋਂ ਹੋਵਾਂਗਾ। ਅੱਜ ਤੈਨੂੰ ਲੋੜ ਹੈ, ਅੱਜ ਆਪਣੇ ਆਪ ਨੂੰ ਮੁਕਤ ਕਰ ਔਰ ਬੁਰਾਈਆਂ ਤੋਂ ਮੁਕਤ ਕਰ, ਬੱਝੀਆਂ ਜੰਜੀਰਾਂ ਤੋਂ ਮੁਕਤ ਕਰ। ਤੇਰੀਆਂ ਕਿਹੜੀਆਂ ਜੰਜੀਰਾਂ ਨੇ ਤੈਨੂੰ ਪਤਾ ਹੈ, ਉਹਨਾਂ ਨੂੰ ਤੋੜ, ਇੱਥੋਂ ਮੁਕਤ ਹੋ।